ਸਾਡੇ ਦੇਸ਼ ਦੇ ਵਿੱਚ ਸੈਂਟਰ ਦੇ ਵਿੱਚ ਕੋਲੀਸ਼ਨ ਸਰਕਾਰ ਜ਼ਿਆਦਾ ਕਾਮਯਾਬ ਹੈ।
ਕਿ ਸਿਧਾਂਤ ਦੇ ਉੱਤੇ ਹੀ ਕੋਈ ਵੀ ਪਾਰਟੀ ਜੇ ਟਿਕੂਗੀ ਤੇ ਚੱਲੂਗੀ।
ਹੂੰ
ਆਪਾਂ ਜਦੋਂ ਵੀ ਦੇਖਦੇ ਹਾਂ, ਆਪਾਂ ਹਰੇਕ ਪਾਰਟੀ ਵੱਲ ਇਹ ਦੇਖਦੇ ਹਾਂ ਵੀ ਉਹਦੀ ਕਹਿਣੀ ਤੇ ਕਥਨੀ 'ਚ ਫਰਕ ਕਿੰਨਾ ਗਿਆ।
ਐਕਸਪੈਰੀਮੈਂਟ ਕਰਕੇ ਦੇਖ ਲਿਆ ਆਮ ਆਦਮੀ ਪਾਰਟੀ ਵਾਲਿਆਂ ਨੇ ਕਾਫੀ ਸੂਬਿਆਂ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਮੰਨ ਲਓ ਕਿ ਮੋਦੀ ਸਾਹਿਬ ਦਾ ਵੀ ਇੱਕ ਬਦਲ ਬਣਾ ਦਈਏ ਸੀ, ਪਰ ਨਹੀਂ ਬਣਿਆ, ਲੋਕਾਂ ਨੇ ਨਕਾਰ ਤੇ।
ਆਉਨੇ ਆਉਨੇ। ਇਹ ਇੱਕ ਸਿਧਾਂਤ ਹੈ ਕਿ ਤੁਸੀਂ ਚਿਹਰਿਆਂ ਤੇ ਨਹੀਂ, ਸਿਧਾਂਤ ਲੈ ਕੇ ਲੜੋ। ਔਰ ਸਿਧਾਂਤ ਲੈ ਕੇ 1977 ਦੇ ਵਿੱਚ ਜਨਤਾ ਪਾਰਟੀ ਵੀ ਲੜੀ ਸੀ, ਨੈਸ਼ਨਲ ਫਰੰਟ ਵੀ ਬਾਅਦ ਦੇ ਵਿੱਚ ਲੜਿਆ ਸੀ, ਪਰ ਉਦੋਂ ਵੀ ਇਹੀ ਸਮੱਸਿਆ ਆਈ ਕਿ 1977 ਦੇ ਵਿੱਚ ਮੁਰਾਰਜੀ ਦੇਸਾਈ ਬਣੇ, ਫਿਰ ਵਿੱਚ ਖਿੱਚਾ ਧੂਹ ਪੈ ਗਈ ਔਰ ਚਰਨ ਸਿੰਘ ਨੂੰ ਬਣਾਉਣਾ ਪਿਆ। ਉਸ ਤੋਂ ਬਾਅਦ ਫਿਰ ਵੀਪੀ ਸਿੰਘ ਨੂੰ, ਜਦੋਂ ਨੈਸ਼ਨਲ ਫਰੰਟ ਆਇਆ, ਵੀਪੀ ਸਿੰਘ ਆਇਆ, ਲੜੇ ਉਹ ਵੀ ਸਿਧਾਂਤਾਂ ਤੇ ਸੀ, ਪਰ ਉਹ ਚਿਹਰਿਆਂ ਕਰਕੇ ਜਿਹੜੀਆਂ ਸਰਕਾਰਾਂ ਟੁੱਟਦੀਆਂ ਰਹੀਆਂ, ਇੱਕ ਦੂਜੇ ਦੀ ਖਿੱਚ ਧੂਹ ਹੁੰਦੀ ਰਹੀ, ਮਤਲਬ ਚਿਹਰੇ ਕਰਕੇ ਪਕੜ ਨਹੀਂ ਬਣ ਸਕੀ ਜੀ।
ਨਹੀਂ, ਇਹ ਖਦਸ਼ਾ ਠੀਕ ਹੈ ਤੁਹਾਡਾ ਬਿਲਕੁਲ। ਇਹ ਦੇਖੋ, ਤੁਹਾਡਾ ਟੌਪਿਕ ਇਹੀ ਹੈ ਕਿ ਪਿਛਲੀ ਗਲਤੀਆਂ ਤੋਂ ਕੀ ਸਿੱਖਣਗੇ ਨਵੇਂ।
ਹੂੰ
ਸੋ ਇਹ ਜਵਾਬ ਅਸੀਂ ਪਹਿਲਾਂ ਵੀ ਦੇ ਚੁੱਕੇ ਹਾਂ। ਮੈਂ ਤੁਹਾਡੇ ਸਾਹਮਣੇ ਦੱਸਿਆ ਕਿ 10 ਸਾਲ ਯੂਪੀਏ ਦੀ ਸਰਕਾਰ ਵੀ ਚਲੀ ਹੈ ਐਂਡ ਇਦਾਂ ਹੀ ਕਾਂਗਰਸ ਦੇ ਮੇਰੇ ਵੀਰ ਨੇ ਵੀ ਕਿਹਾ ਕਿ ਵੀ ਉਸ ਤੋਂ ਪਹਿਲਾਂ ਐਨਡੀਏ ਵੀ ਚਲੀ।
ਹੂੰ
ਸੋ ਅਲਟੀਮੇਟਲੀ ਜਿਹੜੇ ਪੁਰਾਣਾ 70 ਤੇ 80 ਦੇ ਦਸ਼ਕ ਦੇ ਵਿੱਚ ਕੋਲੀਸ਼ਨ ਦੀ ਸਰਕਾਰਾਂ ਨਵੀਆਂ ਬਣਨੀਆਂ ਸ਼ੁਰੂ ਹੋਈਆਂ ਸੀ, ਉਹਦੇ ਚ ਕੀ ਕੀ ਪ੍ਰੋਬਲਮਸ ਆਉਂਦੀਆਂ, ਕੀ ਕੀ ਨਹੀਂ, ਉਹ ਕਿਸੇ ਨੂੰ ਪਤਾ ਨਹੀਂ ਸੀਗੀਆਂ, ਤੇ ਉਹ ਜਦੋਂ ਸਪੀਡ ਬ੍ਰੇਕਰ ਆਏ ਤੇ ਉਹ ਕਿਧਰੇ ਨਾ ਕਿਧਰੇ ਆਪਣੇ ਰਾਹ ਤੋਂ ਉਲਟ ਗਈਆਂ। ਸੋ ਅੱਜ ਦੀ ਡੇਟ ਦੇ ਵਿੱਚ ਆਲਰੇਡੀ ਕਾਮਯਾਬ ਸਰਕਾਰਾਂ ਚੱਲੀਆਂ ਐਂਡ ਮੈਂ ਤੁਹਾਡੇ ਸਾਹਮਣੇ ਦੱਸਿਆ ਕਿ ਉਹ ਸਗੋਂ ਮੈਨੂੰ ਮਾਫ ਕਰਨਾ, ਹੋ ਸਕਦਾ ਮੇਰੀ ਆਪਣੀ ਸਮਝ ਹੋਵੇ, ਪਰ ਮੈਨੂੰ ਇਹ ਲੱਗਦਾ ਕਿ ਸਾਡੇ ਦੇਸ਼ ਦੇ ਵਿੱਚ ਸੈਂਟਰ ਦੇ ਵਿੱਚ ਕੋਲੀਸ਼ਨ ਸਰਕਾਰ ਜ਼ਿਆਦਾ ਕਾਮਯਾਬ ਹੈ, ਕਿਉਂਕਿ ਜਦ ਵੀ ਉਹ ਸੰਘੀ ਢਾਂਚੇ ਨੂੰ ਕੋਈ ਢਾਹ ਲਾਉਣ ਦੀ ਕੋਸ਼ਿਸ਼ ਹੁੰਦੀ ਹੈ ਤੇ ਉੱਥੇ ਜਿਹੜੇ ਕੋਲੀਸ਼ਨ ਪਾਰਟਨਰਸ ਹੁੰਦੇ ਆ, ਉਹਦੇ ਚ ਉਹ ਸੰਘੀ ਢਾਂਚੇ ਨੂੰ ਬਰਕਰਾਰ ਰੱਖਣ ਚ ਇੱਕ ਅਹਿਮ ਭੂਮਿਕਾ ਨਿਭਾਉਂਦੇ ਆ।
ਹੂੰ ਜੀ ਹੂੰ ਜੀ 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 ਜੀ
ਅੱਜ ਸਾਨੂੰ ਖਤਰਾ ਕਿਹਦੇ ਤੋਂ ਹੈ? ਹੁਣ ਮੈਂ ਕਾਹਲੋਂ ਸਾਹਿਬ ਨੂੰ ਸੁਣ ਰਿਹਾ ਸੀਗਾ, ਬੜਾ ਮਤਲਬ ਮੈਂ ਜਵਾਬ ਦੇਣ ਲਾਇਕ ਨਹੀਂ ਆ। ਮਤਲਬ ਇਹਨਾਂ ਦੀ ਆਵਾਜ਼ ਦੇ ਵਿੱਚ ਕੋਈ ਪੀੜਾ ਨਹੀਂ ਸੀਗੀ ਮਨੀਪੁਰ ਨੂੰ ਲੈ ਕੇ, ਇਹਨਾਂ ਦੀ ਆਵਾਜ਼ ਦੇ ਵਿੱਚ ਕੋਈ ਪਛਤਾਵਾ ਨਹੀਂ ਸੀਗਾ। ਅੱਜ ਮਣੀਪੁਰ ਨੂੰ ਅੱਗ ਜਲਦੇ ਹੋਏ ਮਤਲਬ ਮਹੀਨੇ ਹੋ ਰਹੇ ਆ, ਉਹਦੇ ਵਿੱਚ ਮੋਦੀ ਜੀ ਕਿੰਨੀ ਵਾਰੇ ਬਾਹਰਲੇ ਮੁਲਕ ਹੋ ਕੇ ਆ ਗਏ। ਜਬਰ ਜਨਾਹ, ਓਪਨ ਚੋਰੀ ਹੈ, ਖੁੱਲੇ ਆਮ ਕਿਵੇਂ ਔਰਤਾਂ ਨੂੰ ਉੱਥੇ ਕਿਹੜੀ ਅਵਸਥਾ ਦੇ ਵਿੱਚ ਉੱਥੇ ਕੀਤਾ ਜਾ ਰਿਹਾ, ਐਂਡ ਇੱਥੇ ਕਹਿ ਰਹੇ ਹੈ ਕਿ ਦੇਖੋ ਪੁਰਾਣੀ ਵੀ ਹੋਇਆ ਸੀਗਾ।
ਜੀ।
ਜਸਟੀਫਿਕੇਸ਼ਨ ਆਫ ਕਰੂਐਲਿਟੀ, ਇਹ ਸਾਡਾ ਇਹ ਮਿਆਰ ਹੈ ਅੱਜ ਸਿਆਸਤ ਦਾ।
ਕਾਹਲੋਂ ਸਾਹਿਬ, ਮੈਂ ਕਾਹਲੋਂ ਸਾਹਿਬ ਕੋਲੋਂ ਲੈ ਲਈਏ ਜੀ, ਕਾਹਲੋਂ ਸਾਹਿਬ ਕੋਲੋਂ ਲੈ ਲਈਏ। ਕਾਹਲੋਂ ਸਾਹਿਬ, ਇੱਕ ਤਾਂ ਜਸਤੇਜ ਜੀ ਨੇ ਪੁਆਇੰਟ ਉਠਾ ਦਿੱਤਾ, ਦੂਸਰੀ ਗੱਲ ਇਹ ਵੀ ਗੱਲ ਉੱਠਦੀ ਹੈ, ਤੁਸੀਂ ਇਹ ਦੱਸੋ ਕਿ ਕੀ ਮੋਦੀ ਜੀ ਦਾ ਬਦਲ ਗੱਠਜੋੜ ਸਿਧਾਂਤਾਂ ਦੇ ਉੱਤੇ ਤੁਹਾਨੂੰ ਲੱਗਦਾ ਹੈ?
ਕਿ ਕਿਤੇ ਨਾ ਕਿਤੇ ਦਰਾਰ ਲਿਆ ਸਕਦਾ ਹੈ? ਕਿਉਂਕਿ ਸਿਧਾਂਤ ਵੈਸੇ ਆਪਣੇ ਗੁਰੂਆਂ, ਪੀਰਾਂ, ਫਕੀਰਾਂ ਦੀ ਜਦੋਂ ਗੱਲ ਕਰਦੇ ਆ ਤਾਂ ਉਹ ਸਿਧਾਂਤਾਂ ਨੂੰ ਲੈ ਕੇ ਅੱਗੇ ਚੱਲੇ ਆ ਸਾਡੇ।
ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ ਜੀ ਕਿ ਸਿਧਾਂਤ ਦੇ ਉੱਤੇ ਹੀ ਕੋਈ ਵੀ ਪਾਰਟੀ ਜੇ ਟਿਕੂਗੀ ਤੇ ਚੱਲੂਗੀ। ਆਪਾਂ ਜਦੋਂ ਵੀ ਦੇਖਦੇ ਹਾਂ, ਆਪਾਂ ਹਰੇਕ ਪਾਰਟੀ ਵੱਲ ਇਹ ਦੇਖਦੇ ਹਾਂ ਵੀ ਉਹਦੀ ਕਹਿਣੀ ਤੇ ਕਥਨੀ 'ਚ ਫਰਕ ਕਿੰਨਾ ਕੁ ਆ। ਆਪਾਂ ਕਹਿੰਦੇ ਕੁਛ ਆ, ਕਰਦੇ ਕੁਛ ਆ। ਇਲੈਕਸ਼ਨ ਤੋਂ ਪਹਿਲਾਂ ਅਸੀਂ ਬੜੀਆਂ ਸਹੁੰਆਂ ਖਾਧੀਆਂ ਸਾਰਿਆਂ ਨੇ, ਦੇਸ਼ ਭਗਤਾਂ ਦਾ ਨਾਂ ਲੈ ਕੇ ਵੀ ਸਹੁੰਆਂ ਖਾਧੀਆਂ, ਪਰ ਕੀ ਅਸੀਂ ਉਹ ਸਹੁੰਆਂ ਖਾਣ ਤੋਂ ਬਾਅਦ ਉਹਨਾਂ ਤੇ ਅਮਲ ਕੀਤਾ? ਸਮੁੱਚੇ ਭਾਰਤ ਦੀ ਇਹ ਕਹਿੰਦੇ ਮਨੀਪੁਰ ਲਈ ਬੈ ਕੀ ਬੋਲਿਆ, ਮੈਂ ਕਹਿੰਦਾ ਵੀ ਮਨੀਪੁਰ ਦੀ ਸਮੱਸਿਆ ਅੱਜ ਨਵੀਂ ਨਹੀਂ, ਕਦੋਂ ਤੋਂ ਚੱਲੀ ਆਉਂਦੀ ਆ। ਸਾਰਿਆਂ ਨੇ ਹੀ, ਸਾਰਿਆਂ ਦੇ ਵੇਲੇ, ਸਾਰੀਆਂ ਜਿਹੜੇ ਰਾਜ ਸੈਂਟਰ ਜਿਨ੍ਹਾਂ ਨੇ ਕੀਤੇ, ਉਹਨਾਂ ਵੇਲੇ ਇਹ ਸਮੱਸਿਆ ਸੀ। ਦੋ ਭਾਈਚਾਰਿਆਂ ਵਿੱਚ ਖਿੱਚੋਤਾਣ ਹੈਗੀ ਆ ਉੱਥੇ। ਤੇ ਜੇ ਅਮਿਤ ਸ਼ਾਹ ਜੀ ਉੱਥੇ ਗਏ, ਉਹਨਾਂ ਦਾ ਸਾਰਾ ਉਹਨਾਂ ਨਾਲ ਗੱਲਬਾਤ ਕੀਤੀ, ਸਾਰਿਆਂ ਨਾਲ ਉਹਨਾਂ ਨੂੰ ਸਮਝਾਇਆ, ਪਰ ਇੱਥੇ ਇਹ ਵੀ ਨਿੱਤਰ ਕੇ ਸਾਹਮਣੇ ਆਇਆ ਕਿ ਮਿਆਂਮਾਰ ਤੋਂ ਉੱਥੇ ਹਥਿਆਰ ਆ ਰਹੇ ਆ।
ਜੀ ਜੀ, ਆਪਾਂ ਉਸ ਵਿਸ਼ੇ ਵੱਲ ਨਾ ਜਾਈਏ। ਕਾਹਲੋਂ ਸਾਹਿਬ, ਕੀ 24 ਦੇ ਵਿੱਚ ਵੀ ਮੋਦੀ ਜੀ ਤੁਹਾਡਾ ਚਿਹਰਾ ਨੇ?
ਬਿਲਕੁਲ ਚਿਹਰਾ ਹੈਗੇ ਆ ਜੀ, ਬਿਲਕੁਲ ਚਿਹਰਾ ਹੈਗੇ ਆ। ਜੇ ਕਮਾਂਡ ਇੱਕ ਦੇ ਹੱਥ ਹੋਊਗੀ ਤਾਂ ਫੌਜ ਤਗੜੀ ਹੋ ਕੇ ਲੜੂ।
ਫੌਜ ਤਕੜੀ ਹੋ ਕੇ ਲੜੂਗੀ। ਟੋਡਰਪੁਰ ਸਾਹਿਬ, ਟੋਡਰਪੁਰ ਸਾਹਿਬ, ਕਿਵੇਂ ਗੱਲ, ਉਹੀ ਗੱਲ ਆ ਗਈ ਚਿਹਰੇ ਦੀ, ਕੀ ਕਹੋਗੇ ਗੁਰਦੀਪ ਜੀ?
ਤੋਂ ਬਿਨਾਂ ਤਾਂ ਇਲੈਕਸ਼ਨ ਨਹੀਂ ਲੜੀ ਜਾਂਦੀ। ਜਿਹੜਾ ਲੀਡਰ ਹੈ ਉਹ ਲੀਡ ਕਰਨ ਵਾਲਾ ਲੀਡਰ ਹੈ। ਤੇ ਜਿਹੜੇ ਹੁਣ ਇਹ ਜਿਹੜੇ ਭਾਈ ਸਾਹਿਬ ਸਾਡੇ ਦੋਨੇ ਬੈਠੇ ਨੇ, ਜਸਦੇਵ ਜੀ ਤੇ ਜਸਪ੍ਰੀਤ ਜੀ, ਹੁਣ ਇਹ ਤਾਂ ਇਹਨਾਂ ਦੀ ਭਾਈਵਾਲੀ ਹੈ। ਮੰਨ ਲਓ ਕਿੰਨੀਆਂ ਪਾਰਟੀਆਂ ਇਕੱਠੀਆਂ ਹੋਈਆਂ ਨੇ ਵੀ ਕਿਹਨੂੰ ਮੂਹਰੇ ਕਰਦੇ ਨੇ ਇਹ, ਕਿਹਨੂੰ ਚਿਹਰਾ ਬਣਾਉਂਦੇ ਨੇ। ਪਰ ਇਦੂੰ ਪਹਿਲਾਂ ਇਹਨਾਂ ਨੇ ਐਕਸਪੈਰੀਮੈਂਟ ਕਰਕੇ ਦੇਖ ਲਿਆ। ਆਮ ਆਦਮੀ ਪਾਰਟੀ ਵਾਲਿਆਂ ਨੇ ਕਾਫੀ ਸੂਬਿਆਂ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਮੰਨ ਲਓ ਕਿ ਮੋਦੀ ਸਾਹਿਬ ਦਾ ਵੀ ਇੱਕ ਬਦਲ ਬਣਾ ਦਈਏ ਸੀ, ਪਰ ਨਹੀਂ ਬਣਿਆ, ਲੋਕਾਂ ਨੇ ਨਕਾਰਤੇ। ਹੁਣ ਦੇਖੋ ਇਹ ਕਿਹਦੇ ਤੇ ਮੋਹਰ ਲਾਉਂਦੇ ਨੇ, ਉਹ ਇਹਨਾਂ ਦੀ ਮਰਜ਼ੀ ਆ।
ਜੀ ਜੀ, ਗੱਲ ਇਹ ਆ ਜਸਪ੍ਰੀਤ ਜੀ, ਦੇਖੋ ਗੱਲ ਤੇ ਨਿਕਲ ਕੇ ਇਹ ਆ ਰਹੀ ਹੈ ਨਾ ਕਿ ਚਿਹਰਾ ਚਾਹੀਦਾ, ਬ੍ਰਿਗੇਡੀਅਰ ਚਾਹੀਦਾ, ਮੇਜਰ ਚਾਹੀਦਾ, ਜਿਹਨੇ ਫਰੰਟ ਤੇ ਬੈਠ ਕੇ ਲੜਨਾ ਹੈ, ਕਮਾਂਡ ਕਰਨੀ ਹੈ, ਜਿਹਦੀ ਗੱਲ ਸਾਰਿਆਂ ਨੇ ਮੰਨਣੀ ਹੈ। ਹੁਣ ਪਿਛਲੇ ਸਮੇਂ ਦੇ ਵਿੱਚ ਤਾਂ ਉਹ ਖੜਗੇ ਸਾਹਿਬ ਨੂੰ ਬਣਾਉਣ ਦੇ ਉੱਤੇ ਹੀ ਜਿਹੜੀਆਂ ਉਹ ਪਾਰਟੀਆਂ ਹਿੱਲ ਗਈਆਂ। ਨਿਤਿਸ਼ ਕੁਮਾਰ ਜੀ ਵੀ ਭਾਵੇਂ ਉਹਨਾਂ ਨੇ ਕਿਹਾ ਕਿ ਮੈਂ ਨਹੀਂ ਬਣਨਾ ਚਾਹੁੰਦਾ, ਇਹਦੀ ਗੱਲ ਜਿਵੇਂ ਕੀਤੀ ਇਹਨਾਂ ਨੇ ਜਸਤੇਜ ਜੀ ਨੇ, ਪਰ ਉਹਨਾਂ ਦਾ ਮਤਲਬ ਇਹ ਨਹੀਂ ਸੀ ਹੈਗਾ ਮੈਂ ਨਹੀਂ ਬਣਨਾ। ਗੱਲ ਤੇ ਇਹ ਸੀ ਉਹ ਚਾਹੁੰਦੇ ਨੇ ਕਿ ਮੈਨੂੰ ਕਿਉਂ ਨਹੀਂ ਵੱਡਾ ਰੋਲ ਦਿੱਤਾ ਜਾ ਰਿਹਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।